ਆਪਣੇ ਪਰਿਵਾਰ ਵਾਲਿਆਂ ਦੀ ਮਰਜ਼ੀ ਖਿਲਾਫ ਵਿਆਹ ਕਰਵਾਉਣ ਵਾਲੀ ਸੂਫੀ ਗਾਇਕਾ ਜੋਤੀ ਮੀਰ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ, ਉਹ ਨਾਬਾਲਗ ਹੈ। ਇਸ ਦੇ ਨਾਲ ਉਸ ਦੇ ਵਿਆਹ ਤੋਂ ਵੀ ਖਤਰਾ ਹੋ ਸਕਦਾ ਹੈ। ਦੋ ਅਗਸਤ ਨੂੰ ਜੋਤੀ ਮੀਰ ਨੇ ਕੁਨਾਲ ਪਾਸੀ ਦੇ ਨਾਲ ਵਿਆਹ ਕਰਾਇਆ ਸੀ। ਇਸ ਤੋਂ ਬਾਅਦ ਘਰਦਿਆਂ ਤੋਂ ਖਤਰਾ ਦੱਸਦਿਆਂ ਹੋਇਆਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਸੁਰੱਖਿਆ ਦੀ ਮੰਗ ਕੀਤੀ। ਇਸ ਤੋਂ ਬਾਅਦ ਸੈਕਟਰ ਉੱਨੀ ਦੇ ਪ੍ਰੋਟੈਕਸ਼ਨ ਹੋਮ ਦੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਜੋਤੀ ਤੇ ਉਸ ਦੇ ਪਤੀ ਨੂੰ ਰੱਖਿਆ ਸੀ। ਪਰਿਵਾਰ ਵਾਲਿਆਂ ਨੇ ਸ਼ਿਕਾਇਤ ਕੀਤੀ ਸੀ। ਪਰਿਵਾਰ ਵਾਲਿਆਂ ਦਾ ਕਹਿਣਾ ਸੀ ਕਿ ਜੋਤੀ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ ਤੇ ਉਹ ਆਪਣੀ ਮਰਜ਼ੀ ਦੇ ਨਾਲ ਵਿਆਹ ਨਹੀਂ ਕਰਵਾ ਸਕਦੀ। ਇਸ ਤੋਂ ਬਾਅਦ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਹੱਡੀਆਂ ਦਾ ਟੈਸਟ ਯਾਨੀ ਕਿ ਔਸੀਫਿਕੇਸ਼ਨ ਟੈਸਟ ਕਰਵਾਉਣ ਦੀ ਨਿਰਦੇਸ਼ ਦਿੱਤੇ ਸੀ। ਔਸੀਫਿਕੇਸ਼ਨ ਟੈਸਟ ਦੇ ਮੁਤਾਬਿਕ ਜੋਤੀ ਨਾਬਾਲਗ ਹੈ, ਉਸ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ, ਸਤਾਰਾਂ ਸਾਲ ਉਮਰ ਹੈ ਜੋਤੀ ਦੀ ਔਸੀਫਿਕੇਸ਼ਨ ਟੈਸਟ ਦੇ ਮੁਤਾਬਿਕ। ਤੇ ਹੁਣ ਜੋਤੀ ਦੇ ਵਿਆਹ ਤੇ ਖਤਰਾ ਹੋ ਸਕਦਾ ਹੈ। ਜੋਤੀ ਦਾ ਵਿਆਹ ਗੈਰ ਕਾਨੂੰਨੀ ਕਰਾਰ ਦੇ ਦਿੱਤਾ ਜਾ ਸਕਦਾ ਹੈ, ਕਿਉਂਕਿ ਕੋਈ ਵੀ ਲੜਕੀ ਅਠਾਰਾਂ ਸਾਲ ਤੋਂ ਘੱਟ ਵਿਆਹ ਨਹੀਂ ਕਰਵਾ ਸਕਦੀ। ਦੇਸ਼ ਦੇ ਵਿੱਚ ਨਾਬਾਲਿਗ ਦਾ ਵਿਆਹ ਨਹੀਂ ਹੋ ਸਕਦਾ। ਤੇ ਜੋਤੀ ਨੇ ਆਪਣੇ ਪਰਿਵਾਰ ਵਾਲਿਆਂ ਤੋਂ ਖਤਰਾ ਦੱਸਿਆ ਸੀ, ਕੁਨਾਲ ਪਾਸੀ ਦੇ ਨਾਲ ਵਿਆਹ ਕਰਵਾਇਆ ਸੀ, ਇਹ ਕਹਿੰਦਾ ਹੋਇਆ ਕਿ ਉਹ ਬਾਲਗ ਹੈ, ਪਰ ਉਸਦੇ ਪਰਿਵਾਰ ਨੇ ਕੋਰਟ ਦੇ ਵਿੱਚ ਰੁਖ ਕੀਤਾ ਸੀ ਤੇ ਆਖਿਆ ਸੀ ਕਿ ਜੋਤੀ ਦੀ ਉਮਰ ਅਠਾਰਾਂ ਸਾਲ ਨਹੀਂ ਹੈ, ਅਠਾਰਾਂ ਸਾਲ ਤੋਂ ਘੱਟ ਹੈ। ਅਦਾਲਤ ਨੇ ਔਸੀਫਿਕੇਸ਼ਨ ਟੈਸਟ ਦੇ ਨਿਰਦੇਸ਼ ਦਿੱਤੇ। ਔਸੀਫਿਕੇਸ਼ਨ ਟੈਸਟ ਵਿੱਚ ਜੋਤੀ ਦੀ ਉਮਰ ਸਤਾਰਾਂ ਸਾਲ ਆਈ ਹੈ। ਹੋਰ ਜਾਣਕਾਰੀ ਦੇ ਲਈ ਸਾਡੀ ਸਹਿਯੋਗੀ ਨੇਹਾ ਸਲਾਰੀਆ। ਨੇਹਾ, ਜੋਤੀ ਦੇ ਨਾਬਾਲਿਗ ਹੋਣ ਦੇ ਨਾਲ ਵਿਆਹ ਵੀ ਗੈਰ ਕਾਨੂੰਨੀ ਠਹਿਰਾਇਆ ਜਾ ਸਕਦਾ ਹੈ, ਖਤਰਾ ਹੈ ਵਿਆਹ ਤੇ ਵੀ। ਹੁਣ ਅਗਲਾ ਕਦਮ ਕੀ ਰਹੇਗਾ ਕਾਨੂੰਨੀ ਪੱਖ ਤੋਂ ਜੋਤੀ ਨੂਰਾਂ?
ਹਾਂਜੀ ਬਿਲਕੁਲ, ਅਠਾਰਾਂ ਸਾਲ ਤੋਂ ਘੱਟ ਦੀ ਉਮਰ ਦੇ ਵਿੱਚ ਅਗਰ ਆਪਣੀ ਮਰਜ਼ੀ ਨਾਲ ਵਿਆਹ ਕਰਵਾ ਲਿਆ ਜਾਂਦਾ ਤਾਂ ਇਸ ਨੂੰ ਗੈਰ ਕਾਨੂੰਨੀ ਹੀ ਠਹਿਰਾਇਆ ਜਾਂਦਾ। ਔਰ ਤੇ ਜਿਹੜੀ ਰਿਪੋਰਟ ਅੱਜ ਦਿੱਤੀ ਗਈ ਹੈ ਕੋਰਟ ਦੇ ਵਿੱਚ, ਉਸ ਦੇ ਵਿੱਚ ਇਹ ਕਿਹਾ ਗਿਆ ਕਿ ਉਹ ਸਤਾਰਾਂ ਸਾਲ ਦੀ ਹੈਗੀ ਹੈ ਜੋਤੀ। ਔਰ ਕੋਰਟ ਨੇ ਇਸੇ ਦੇ ਉੱਤੇ ਅੱਜ ਜੋ ਜੋਤੀ ਦੇ ਵਕੀਲ ਉਹਨਾਂ ਨੂੰ ਫਟਕਾਰ ਵੀ ਲਗਾਈ ਹੈ, ਕਿਉਂਕਿ ਉਹਨਾਂ ਵੱਲੋਂ ਇਹ ਕਿਹਾ ਜਾ ਕਿਹਾ ਜਾ ਰਿਹਾ ਸੀ ਕਿ ਇਸ ਰਿਪੋਰਟ ਦੇ ਨਾਲ ਛੇੜਛਾੜ ਕੀਤੀ ਗਈ ਹੈ, ਜਿਸ ਤੇ ਕੋਰਟ ਨੇ ਕਿਹਾ ਕਿ ਤੁਸੀਂ ਸਾਰੇ ਹਸਪਤਾਲ ਹੈਗੇ ਨੇ ਜਿਹੜੇ ਉਹਨਾਂ ਦੇ ਉੱਤੇ ਸਵਾਲੀਆ ਨਿਸ਼ਾਨ ਲਗਾ ਰਹੇ ਹੋ, ਤੇ ਇਸੇ ਕਾਰਨ ਉਹਨਾਂ ਨੂੰ ਫਟਕਾਰ ਵੀ ਲਗਾਈ ਹੈ। ਲੇਕਿਨ ਹੁਣ ਅਗਲੀ ਤਾਰੀਖ ਜਿਹੜੀ ਅਠਾਰਾਂ ਸਤੰਬਰ ਹੈ, ਉਸ ਦੇ ਵਿੱਚ ਹੁਣ ਇਸ ਕੇਸ ਦੇ ਵਿੱਚ ਬਹਿਸ ਕੀਤੀ ਜਾਵੇਗੀ ਤੇ ਉਸ ਤੋਂ ਬਾਅਦ ਹੀ ਸਾਫ਼ ਹੋ ਪਾਏਗਾ ਕਿ ਕੀ ਬਣੇਗਾ। ਲੇਕਿਨ ਅਗਰ ਆਪਾਂ ਇਸ ਕੇਸ ਦੀ ਗੱਲ ਕਰੀਏ ਤਾਂ ਬਿਲਕੁਲ ਕਾਨੂੰਨੀ ਤੌਰ ਦੇ ਉੱਤੇ ਅਗਰ ਅਠਾਰਾਂ ਸਾਲ ਦੀ ਉਮਰ ਤੋਂ ਬਾਅਦ ਪਹਿਲਾਂ ਵਿਆਹ ਕਰਵਾ ਲਿਆ ਜਾਂਦਾ ਆਪਣੀ ਮਰਜ਼ੀ ਨਾਲ, ਤੇ ਇਸ ਨੂੰ ਗੈਰ ਕਾਨੂੰਨੀ ਹੀ ਕਰਾਰ ਲਿਆ ਜਾਂਦਾ ਹੈ, ਜੋ ਕਿ ਜੋਤੀ ਕਈ ਪਹਿਲੀ ਤਾਰੀਖ ਤੋਂ ਹੀ ਕਹਿ ਰਹੇ ਨੇ ਕਿ ਜੋਤੀ
ਨੇਹਾ, ਜੋਤੀ ਨੇਹਾ ਜੋਤੀ ਦੇ ਵਕੀਲ ਦੇ ਨਾਲ ਤੁਹਾਡੀ ਉਸ ਤੋਂ ਬਾਅਦ ਗੱਲਬਾਤ ਹੋਈ ਕਿ ਅਗਲਾ ਕਦਮ ਕੀ ਰਹੇਗਾ?
ਨੂੰ ਬਹਿਲਾ ਫੁਸਲਾ ਕੇ ਵਿਆਹ ਕਰਵਾਇਆ ਗਿਆ। ਜੀ
ਤੁਹਾਡੀ ਜੋਤੀ ਦੇ ਵਕੀਲ ਦੇ ਨਾਲ ਗੱਲਬਾਤ ਹੋਈ, ਕੀ ਕਿਹਾ ਉਹਨਾਂ ਨੇ, ਅਗਲਾ ਕਦਮ ਕੀ ਰਹੇਗਾ ਕਾਨੂੰਨੀ ਪੱਖ ਤੇ?
ਹੁਣੇ ਫਿਲਹਾਲ ਉਹਨਾਂ ਨਾਲ ਮੇਰੀ ਗੱਲਬਾਤ ਜਦੋਂ ਹੋਈ ਤਾਂ ਉਹਨਾਂ ਦਾ ਇਹੀ ਕਹਿਣਾ ਹੈ ਕਿ ਉਹ ਆਪਣੀ ਜਿਹੜੀ ਦਲੀਲਾਂ, ਜਿਹੜੀ ਬਹਿਸ ਹੈਗੀ ਉਸ ਨੂੰ ਬਰਕਰਾਰ ਰੱਖਣਗੇ, ਉਸ ਨੂੰ ਕਰਨਗੇ।
ਜੀ
ਔਰ ਅਗਲੀ ਤਾਰੀਖ ਹੁਣ ਅਠਾਰਾਂ ਸਤੰਬਰ ਹੈਗੀ ਇਸ ਕੇਸ ਦੇ ਵਿੱਚ। ਔਰ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਇਹ ਰਿਪੋਰਟਸ ਦੇ ਉੱਤੇ ਹੀ ਇਨਫੈਕਟ ਸਵਾਲੀਆ ਨਿਸ਼ਾਨ ਲਗਾਏ ਜਾ ਰਹੇ ਹੈਗੇ ਨੇ।
ਜੀ ਜੀ ਜੀ
ਔਰ ਅਗਲੀ ਤਾਰੀਖ ਦੇ ਵਿੱਚ ਜਦੋਂ ਬਹਿਸ ਕੀਤੀ ਜਾਵੇਗੀ ਉਸ ਤੋਂ ਬਾਅਦ ਹੀ ਸਾਫ਼ ਹੋ ਪਾਏਗਾ ਕਿ ਉਹ ਆਪਣੇ ਵੱਲੋਂ ਕੋਈ ਨਾ ਕੋਈ ਰਿਪੋਰਟ ਜਿਹੜੀ ਹੈਗੀ ਔਸੀਫਿਕੇਸ਼ਨ ਟੈਸਟ ਕਿਤੇ ਹੋਰ ਥਾਂ ਤੇ ਕਰਵਾ ਕੇ ਪੇਸ਼ ਕਰਦੇ ਜਾਂ ਨਹੀਂ ਕਰਦੇ ਹੈਗੇ।
ਜੀ
ਲੇਕਿਨ ਹੁਣੇ ਫਿਲਹਾਲ ਜਿਹੜੀ ਹੈਗੀ ਹੈ ਪੂਰਾ ਮਾਮਲਾ ਜਿਹੜਾ ਉਹ ਜੋਤੀ ਦੇ ਮਾਪੇ ਵੱਲ ਹੀ ਜਾਂਦਾ ਦਿਖਾਈ ਦੇ ਰਿਹਾ, ਕਿਉਂਕਿ ਉਹ ਲਗਾਤਾਰ ਇਹੀ ਕਹਿ ਰਹੇ ਨੇ ਕਿ ਜੋਤੀ ਨਾਬਾਲਿਗ ਹੈ ਤੇ ਉਸ ਨੂੰ ਬਹਿਲਾ ਫੁਸਲਾ ਕੇ ਜਾਂ ਜਬਰਨ ਵਿਆਹ ਕਰਵਾਇਆ ਗਿਆ।
ਜੀ ਜੀ ਜੀ।